ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੰਭੂ ਬਾਰਡਰ ਤੋਂ ਅੱਜ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਰਹੇ ਹਾਂ, ਕਿਉਂਕਿ ਐਸ ਗਰਮੀ ਦੇ ਵਿੱਚ ਜਿੱਥੇ ਟੈਂਪਰੇਚਰ 48 ਦੇ ਕਰੀਬ ਪਹੁੰਚਿਆ ਵਾ, 22 ਤਰੀਕ ਨੂੰ ਜਿਵੇਂ ਮਾਵਾਂ ਭੈਣਾਂ, ਨੌਜਵਾਨਾਂ ਨੇ, ਕਿਸਾਨਾਂ ਮਜ਼ਦੂਰਾਂ ਨੇ ਇੱਥੇ ਲੱਖਾਂ ਦੇ ਇਕੱਠ ਕੀਤੇ ਆ ਸਾਰਿਆਂ ਬਾਰਡਰਾਂ ਦੇ ਉੱਤੇ, ਉਹਦੇ ਵਾਸਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਜਿਵੇਂ ਮੋਦੀ ਜੀ ਵੰਗਾਰ ਕੇ ਪੰਜਾਬ ਦੇ ਵਿੱਚ ਆਏ ਸੀਗੇ ਵੀ ਖੁੱਲੇ ਪੰਡਾਲ ਲਾ ਕੇ, ਖੁੱਲੀਆਂ ਗੱਲਾਂ ਕਰਕੇ ਪੰਜਾਬ ਦੇ ਵਿੱਚ ਉਹ ਆਪਣੇ ਕੈਂਡੀਡੇਟਾਂ ਦੀ ਵੋਟਾਂ ਲੈ ਕੇ ਜਾਣੀਆਂ, ਪਰ ਤੁਸਾਂ ਜਿਵੇਂ ਪਟਿਆਲੇ, ਜਿਵੇਂ ਜਲੰਧਰ, ਜਿਵੇਂ ਗੁਰਦਾਸਪੁਰ ਚਾਰ ਚੁਫੇਰੇ ਨਾਕੇ ਲਾ ਕੇ ਐ ਪੂਰੀ ਤਰ੍ਹਾਂ ਕਲੋਜ਼ ਕਰਤਾ ਸਾਰਾ ਕੁਝ ਤੇ ਕੁਰਸੀਆਂ ਵਿਹਲੀਆਂ ਰਹੀਆਂ। ਮਾਂਗਵੀਆਂ ਧਾੜਾਂ ਜਿਹੜੀਆਂ ਪਹਿਲਾਂ ਲਿਜਾ ਕੇ ਬਹਾਈਆਂ ਸੀ, ਉਹਨਾਂ ਦੇ ਨਾਲ ਹੀ ਸੰਬੋਧਨ ਹੋ ਕੇ ਚਲੇ ਗਿਆ ਔਰ ਕਹਿ ਕੇ ਗਿਆ ਵਾ ਵੀ ਪੰਜਾਬ ਦੇ ਨਾਲ ਮੇਰਾ ਖੂਨ ਦਾ ਰਿਸ਼ਤਾ ਵਾ। ਵਾਕਿਆ ਹੀ ਖੂਨ ਦਾ ਰਿਸ਼ਤਾ ਵਾ ਵੀ ਖੂਨ ਪੀਣਾ ਕਿੰਨਾ ਵਾ ਪੰਜਾਬੀਆਂ ਦਾ। ਬਹੁਤ ਪਿਛਲੇ ਅੰਦੋਲਨ ਦੇ ਵਿੱਚ ਪੀਤਾ ਔਰ ਇਸ ਅੰਦੋਲਨ ਦੇ ਵਿੱਚ ਵੀ 450 ਤੋਂ ਉੱਪਰ ਜ਼ਖਮੀ ਕਰਕੇ ਸ਼ੁਭ ਕਰਨ ਦੇ ਖੂਨ ਦੇ ਨਾਲ ਹੱਥ ਰੰਗੇ ਆ। ਇਹਦੇ ਬਾਵਜੂਦ ਜੋ ਤੁਹਾਡਾ ਜਮਾਵੜਾ ਸੀਗਾ, ਜਿਵੇਂ ਗਰਮੀ ਦੇ ਵਿੱਚ ਤਪਦੀਆਂ ਸੜਕਾਂ ਤੇ ਤੁਸੀਂ ਬੈਠੇ ਜੀ, ਉਹਦੇ ਵਾਸਤੇ ਤੁਸੀਂ ਸੱਚੀ ਮੁੱਚੀ ਧੰਨਵਾਦ ਦੇ ਪਾਤਰ ਜੇ, ਸਾਰੇ ਕਿਸਾਨ ਮਜ਼ਦੂਰ ਤੇ ਮਾਵਾਂ ਭੈਣਾਂ। ਔਰ 28 ਨੂੰ ਜਿਹੜਿਆਂ ਲੋਕਾਂ ਨੇ ਆਪਾਂ ਨੂੰ 2 ਤਰੀਕ ਨੂੰ ਕਿਹਾ ਵਾ ਵੀ ਇਹਨਾਂ ਨਾਲ ਵੇਖਾਂਗੇ, ਜਿਹੜੇ ਕਹਿ ਰਹੇ ਆ ਵੀ ਡਿਬਰੂਗੜ੍ਹ ਲਈ ਜੇਲ੍ਹ ਵੇਖ ਲਓ, ਉੱਥੇ ਜਾ ਕੇ ਫਿਰ ਤੁਹਾਡਾ ਪਾਰ ਉਤਾਰਾ ਹੋਣਾ ਵਾ, ਉੱਥੇ ਤੱਕ ਲੈ ਕੇ ਜਾਵਾਂਗੇ, ਉਹਨਾਂ ਦੇ ਘਰਾਂ ਤੇ ਜਾਣਾ ਵਾ। ਆ 28 ਤਰੀਕ ਨੂੰ ਐਡੇ ਵੱਡੇ ਇਕੱਠ ਕਰੀਏ ਆਪਾਂ ਘਰਾਂ ਦੇ ਅੱਗੇ, ਜਿਹਦੇ ਵਿੱਚ ਸਾਰਿਆਂ ਦੇ ਕੋਲੇ ਲੰਬੀਆਂ ਸੋਟੀਆਂ ਦੇ ਵਿੱਚ ਝੰਡੇ ਪਰੋਏ ਹੋਣ, ਜਿਹੜੇ ਦੂਰੋਂ ਦਿਸਣ, ਕਾਲੇ ਵੀ ਹੋਣ ਤੇ ਜਥੇਬੰਦੀ ਦੇ ਵੀ ਹੋਣ, ਔਰ ਨਾਲ ਰਾਸ਼ਨ ਪਾਣੀ ਲੈ ਕੇ ਆਪਣੇ ਪੂਰੀ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਜਿਹੜੇ ਉਹ ਟਰਾਲਿਆਂ ਟਰੈਕਟਰਾਂ ਦੇ ਉੱਤੇ ਆਪਾਂ ਇਹਨਾਂ ਦੇ ਘਰਾਂ ਨੂੰ ਤੁਰਨਾ ਵਾ। ਔਰ ਇਹ ਸਾਡੀ ਵੰਗਾਰ ਇਹਨਾਂ ਨੂੰ ਵੀ ਤੁਸੀਂ 2 ਤੋਂ ਬਾਅਦ ਕਹਿ ਰਹੇ ਜੀ, ਅਸੀਂ ਪਹਿਲਾਂ ਹੀ ਆ ਜਾਂਦੇ ਆ। ਜੇ ਸਾਨੂੰ ਕੁੱਟਿਆ, ਸਾਨੂੰ ਮਾਰਿਆ, ਸਾਨੂੰ ਮਤਲਬ ਕਤਲ ਕੀਤਿਆਂ, ਸਾਡੇ ਤੇ ਗੋਲੇ ਸੁੱਟਿਆਂ, ਤੁਹਾਡਾ ਰਾਜ ਭਾਗ ਚੰਗੀ ਤਰ੍ਹਾਂ ਚੱਲਦਾ ਤੇ ਭਾਈ ਇਹ ਵੀ ਚੀਜ਼ਾਂ ਸਾਨੂੰ ਮਨਜ਼ੂਰ ਵਾ। ਅਸੀਂ ਤੇ ਉਹ ਸਮੇਂ ਵੀ ਹੰਢਾਏ ਆ ਜਦੋਂ ਅਸੀਂ ਗਾਉਂਦੇ ਹੁੰਦੇ ਸੀ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ। ਅਸੀਂ ਦੂਣ ਸਵਾਏ ਹੋਵਾਂਗੇ, ਪਰ 140 ਕਰੋੜ ਭਾਰਤੀਆਂ ਦੀ ਲੜਾਈ ਜਿਹੜੀ ਹਰ ਹਾਲ ਦੇ ਵਿੱਚ ਲੜੀ ਜਾਊਗੀ। ਐਮਐਸਪੀ ਗਰੰਟਡ ਦਾ ਕਾਨੂੰਨ ਵੀ ਬਣਾਵਾਂਗੇ, ਵਿਸ਼ਵ ਵਪਾਰ ਦੀਆਂ ਨੀਤੀਆਂ ਤੋਂ ਭਾਰਤ ਨੂੰ ਬਾਹਰ ਕੱਢਾਂਗੇ ਔਰ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਵੀ ਸਮੁੱਚਾ ਖਤਮ ਕਰਾਵਾਂਗੇ। 200 ਦਿਨ ਮਨਰੇਗਾ ਤੇ 700 ਰੁਪਇਆ ਦਿਹਾੜੀ ਵੀ ਕਰਵਾਵਾਂਗੇ, 10,000 ਪੈਨਸ਼ਨ ਵੀ ਕਰਵਾਵਾਂਗੇ। ਹਰੇਕ ਕਿਸਾਨਾਂ ਮਜ਼ਦੂਰਾਂ ਨਾਲ ਸੰਬੰਧਿਤ ਮੰਗ ਉਹ ਪੂਰੀ ਕਰਵਾਉਣ ਤੱਕ ਲੜਾਈ ਜਾਰੀ ਰੱਖਾਂਗੇ, ਭਾਵੇਂ ਅੰਦੋਲਨ ਕਿੰਨਾ ਲੰਬਾ ਚਲੇ ਜੇ। ਸੋ ਸਾਰਿਆਂ ਨੂੰ ਅਪੀਲ ਵਾ ਕਿ ਆਪੋ ਆਪਣੀਆਂ ਜਥੇਬੰਦੀਆਂ ਦੇ ਝੰਡਿਆਂ ਹੇਠ ਵੱਡੇ ਇਕੱਠ ਜਿਹੜੇ ਆ ਉਹ ਆਪਾਂ ਕਰਨੇ ਆ, ਜਿਹੜੇ ਇਹਨਾਂ ਦੇ ਭਾਜਪਾ ਦੇ ਕੈਂਡੀਡੇਟਾਂ ਦੇ ਘਰਾਂ ਦੇ ਅੱਗੇ ਹੋਣਗੇ। ਸੋ ਉਹਦੇ ਵਾਸਤੇ ਵੱਡੀਆਂ ਤਿਆਰੀਆਂ ਅੱਜ ਤੋਂ ਕਰ ਲਓ। ਲੰਗਰ ਪਾਣੀ ਆਪਣਾ ਨਾਲ ਲੈ ਕੇ ਜਾਣਾ ਵਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।